ਤਿੰਨ ਮੋਟਰਸਾਈਕਲ ਜਿਹੜੇ ਮੇਰੇ ਕੋਲ ਦਿਖਾਈ ਦੇ ਰਹੇ ਨੇ, ਇੱਕ, ਦੋ ਤੇ ਤਿੰਨ, ਤਿੰਨ ਮੋਟਰਸਾਈਕਲ ਵੀ ਬਰਾਮਦ ਕਰ ਲਏ ਨੇ ਪਿੰਡਾਂ ਦੇ ਲੋਕਾਂ ਨੇ। ਨਾਲ ਜਿਹੜਾ ਸਮਾਨ ਚੋਰੀ ਕੀਤਾ ਜਾਂਦਾ ਮੋਟਰਾਂ ਦਾ, ਸਮਰਸੀਬਲ ਮੋਟਰਾਂ, ਦੂਜੀਆਂ ਮੋਟਰਾਂ ਦਾ, ਤਾਰ ਤੱਕ ਹਰੇਕ ਚੀਜ਼ ਜਿਹੜੀ ਹੈ ਬਰਾਮਦ ਕਰ ਲਈ ਹੈ। ਪਿੰਡ ਕੁੱਡੀ ਦੇ ਵਿੱਚ ਮੌਜੂਦ ਹੈਗੇ ਆ।
ਪਰ ਅੱਜ ਇਹ ਜਿਹੜਾ ਕਬਾੜੀਆ ਇਹ ਮੰਤਾ ਦੇ ਵਿੱਚੋਂ ਕਬਾੜ ਖਰੀਦ ਰਿਹਾ ਸੀ। ਉਹਨਾਂ ਬੀਬੀਆਂ ਨੇ ਇਹ ਕਬਾੜ ਵੇਖਿਆ ਵੀ ਇਹ ਮੋਟਰਾਂ ਦੇ ਲਈ ਫਿਰਦੇ ਤੇ ਉਹਨਾਂ ਨੇ ਸਾਨੂੰ ਸੂਚਿਤ ਕੀਤਾ, ਅਸੀਂ ਮੌਕੇ ਤੇ ਆ ਕੇ ਕਬਾੜੀਏ ਨੂੰ ਫੜ ਲਿਆ।
ਜਿੱਥੋਂ ਇਹ ਸਮਾਨ ਖਰੀਦਿਆ ਸੀਗਾ, ਜਿਹੜੇ ਘਰੋਂ ਕਬਾੜੀਏ ਨੇ ਇਹ ਸਮਾਨ ਖਰੀਦਿਆ ਕੁੱਡੀ ਪਿੰਡ ਤੋਂ, ਉਸ ਘਰੋਂ ਇਹ ਤਿੰਨ ਮੋਟਰਸਾਈਕਲ ਆ, ਜਿਨ੍ਹਾਂ ਦੀ ਕਈਆਂ ਦੇ ਚੈਸੀ ਨੰਬਰ ਰਗੜੇ ਹੋਏ ਆ, ਜਿਹੜੇ ਨੰਬਰ ਪਲੇਟਾਂ ਉਹ ਵੀ ਕੋਈ ਨੈੱਟ ਦੇ ਉੱਤੇ ਕੋਈ ਬੋ- ਬੋਲ ਨਹੀਂ ਰਹੀਆਂ ਵੀ ਕਿਹਦੇ ਨਾਮ ਆ, ਕਿਹਦੇ ਨਹੀਂ ਆ। ਜਿਹੜਾ ਚੋਰ ਆ, ਜਿਹੜੇ ਘਰੇ ਦੇ ਵਿੱਚੋਂ ਬਰਾਮਦ ਕੀਤਾ, ਝੋਨੇ 'ਚ ਲੁਕਿਆ ਹੋਇਆ, ਹੁਣ ਪਤਾ ਲੱਗਿਆ ਭੱਜ ਕੇ ਸੇਮ ਨਾਲ ਹੀ ਸੇਮ ਨਾਲ ਹੀ ਗਿਆ। ਕੋਸ਼ਿਸ਼ ਕਰਦੇ ਆ, ਕਿਸਾਨ ਵੀਰ ਸਾਰੇ ਮਗਰ ਲਾ ਕੇ ਉਹਨੂੰ ਫੜਨ ਦੀ ਕੋਸ਼ਿਸ਼ ਕਰਦੇ ਅਸੀਂ।
ਮੋਟਰਾਂ ਕੱਟ ਕੱਟ ਕੇ ਜਿਹੜੀਆਂ ਤਾਰਾਂ ਨੇ, ਉਹ ਤਾਰ ਜਿਹੜੀ ਹੈ ਮੋਟਰਾਂ ਦੀ ਤਾਰ, ਸਮਰਸੀਬਲ ਮੋਟਰਾਂ ਨਹੀਂ, ਦੂਜੀਆਂ ਮੋਟਰਾਂ ਦੀ ਤਾਰ, ਕੇਬਲਾਂ ਤੱਕ, ਮੋਟਰਸਾਈਕਲ ਤੱਕ ਬਰਾਮਦ ਹੋ ਜਾਂਦੇ ਆ। ਹਲਕਾ GURUHARSAHAI ਦੇ ਵਿੱਚ ਲਗਾਤਾਰ ਚੋਰੀਆਂ ਹੋ ਰਹੀਆਂ ਨੇ, ਚਾਹੇ ਉਹ ਮੋਟਰਸਾਈਕਲ ਚੋਰੀ ਹੁੰਦੇ ਆ, ਚਾਹੇ ਖੇਤਾਂ ਦੇ ਵਿੱਚੋਂ ਟਰਾਂਸਫਾਰਮਰ ਚੋਰੀ ਹੁੰਦੇ ਆ, ਚਾਹੇ ਖੇਤਾਂ ਦੀਆਂ ਮੋਟਰਾਂ ਚੋਰੀ ਹੋ ਜਾਣ, ਮੋਟਰਸਾਈਕਲ ਚੋਰੀ ਹੋ ਜਾਣ, ਪਰ ਚੋਰਾਂ ਤੱਕ ਪੁਲਿਸ ਦੇ ਹੱਥ ਨਹੀਂ ਪਹੁੰਚਦੇ। ਹੁਣ ਪੁਲਿਸ ਦੇ ਹੱਥ ਨਹੀਂ ਪਹੁੰਚਦੇ ਤਾਂ ਕਿਸਾਨਾਂ ਨੇ, ਲੋਕਾਂ ਨੇ ਖੁਦ ਹੱਥ ਪਾਉਣੇ ਸ਼ੁਰੂ ਕਰ ਦਿੱਤੇ। ਤਿੰਨ ਮੋਟਰਸਾਈਕਲ ਜਿਹੜੇ ਮੇਰੇ ਕੋਲ ਦਿਖਾਈ ਦੇ ਰਹੇ ਨੇ, ਇੱਕ, ਦੋ ਤੇ ਤਿੰਨ, ਤਿੰਨ ਮੋਟਰਸਾਈਕਲ ਵੀ ਬਰਾਮਦ ਕਰ ਲਏ ਨੇ ਪਿੰਡਾਂ ਦੇ ਲੋਕਾਂ ਨੇ। ਨਾਲ ਜਿਹੜਾ ਸਮਾਨ ਚੋਰੀ ਕੀਤਾ ਜਾਂਦਾ ਮੋਟਰਾਂ ਦਾ, ਸਮਰਸੀਬਲ ਮੋਟਰਾਂ, ਦੂਜੀਆਂ ਮੋਟਰਾਂ ਦਾ, ਤਾਰ ਤੱਕ ਹਰੇਕ ਚੀਜ਼ ਜਿਹੜੀ ਹੈ ਬਰਾਮਦ ਕਰ ਲਈ ਹੈ। ਪਿੰਡ ਕੁੱਡੀ ਦੇ ਵਿੱਚ ਮੌਜੂਦ ਹੈਗੇ ਆ। ਕਿਸਾਨ ਆਗੂ ਵੀ ਇੱਥੇ ਖੜੇ ਹੈਗੇ ਆ, ਪੁਲਿਸ ਵੀ ਮੌਕੇ ਤੇ ਪਹੁੰਚ ਗਈ ਆ। ਬਾਈ ਜੀ, ਕੀ ਮਸਲਾ ਹੋਇਆ ਸਾਰਾ, ਕਿਵੇਂ ਲੱਭੇ?
ਵੇਖੋ ਜੀ, ਇਹ ਮਸਲੇ ਮੋਟਰਾਂ ਚੋਰੀ ਹੋਈਆਂ ਨੂੰ ਘੱਟੋ ਘੱਟ ਅੱਠ ਦਿਨ ਹੋ ਗਏ ਆ। ਉਦੋਂ ਬਾਅਦ ਅਸੀਂ ਉਸ ਦਿਨ ਦੇ ਲੋਕਾਂ ਦੇ ਕੈਮਰੇ ਜਾਣੀ ਕਿ ਦੇਖਦੇ ਫਿਰਦੇ ਕਿਸੇ ਵੀ ਰੋਡ ਤੇ, ਪਰ ਅੱਜ ਇਹ ਜਿਹੜਾ ਕਬਾੜੀਆ ਇਹ ਮੰਤਾ ਦੇ ਵਿੱਚੋਂ ਕਬਾੜ ਖਰੀਦ ਰਿਹਾ ਸੀ। ਉਹਨਾਂ ਬੀਬੀਆਂ ਨੇ ਇਹ ਕਬਾੜ ਵੇਖਿਆ ਵੀ ਇਹ ਮੋਟਰਾਂ ਦੇ ਲਈ ਫਿਰਦੇ ਤੇ ਉਹਨਾਂ ਨੇ ਸਾਨੂੰ ਸੂਚਿਤ ਕੀਤਾ, ਅਸੀਂ ਮੌਕੇ ਤੇ ਆ ਕੇ ਕਬਾੜੀਏ ਨੂੰ ਫੜ ਲਿਆ।
ਹੂੰ
ਹੋਰ ਸਾਡੀ ਇਹਦੇ ਨਾਲ ਕੋਈ ਗੱਲ ਨਹੀਂ। ਇਹਨੇ ਨਾਲ ਲਿਆ ਤਾਂ ਗੁਰੂ ਸਾਹਿਬ ਕਾਲੀ ਚਰਨ ਮੈਂ ਸਮਾਨ ਦਿੰਨਾ। ਅਸੀਂ ਜਾ ਕੇ ਕਾਲੀ ਚਰਨ ਕੋਲੇ ਗਏ ਆ, ਉਹਨੂੰ ਨਾਲ ਲੈ ਕੇ ਆਏ ਆ, ਉਹ ਵੀ ਇੱਥੇ ਬੇ- ਮੌਜੂਦ ਆ ਮੌਕੇ ਤੇ।
ਠੀਕ ਹੈ। ਇਹ ਕਾਲੀ ਚਰਨ ਵੇਚਦੇ ਸੀ ਤੇ ਮੋਟਰਸਾਈਕਲ ਕਿੱਥੋਂ ਬਰਾਮਦ ਹੋਇਆ?
ਮੋ- ਮੋਟਰਸਾਈਕਲ ਤਾਂ ਇੱਥੋਂ ਹੀ ਬਰਾਮਦ ਹੋਇਆ।
ਜਿੱਥੋਂ ਜਿੱਥੋਂ ਇਹ ਸਮਾਨ ਖਰੀਦਿਆ ਸੀਗਾ, ਜਿਹੜੇ ਘਰੋਂ ਕਬਾੜੀਏ ਨੇ ਇਹ ਸਮਾਨ ਖਰੀਦਿਆ ਕੁੱਡੀ ਪਿੰਡ ਤੋਂ, ਉਸ ਘਰੋਂ ਇਹ ਤਿੰਨ ਮੋਟਰਸਾਈਕਲ ਆ, ਜਿਨ੍ਹਾਂ ਦੀ ਕਈਆਂ ਦੇ ਚੈਸੀ ਨੰਬਰ ਰਗੜੇ ਹੋਏ ਆ, ਜਿਹੜੇ ਨੰਬਰ ਪਲੇਟਾਂ ਉਹ ਵੀ ਕੋਈ ਨੈੱਟ ਦੇ ਉੱਤੇ ਕੋਈ ਬੋ- ਬੋਲ ਨਹੀਂ ਰਹੀਆਂ ਵੀ ਕਿਹਦੇ ਨਾਮ ਆ, ਕਿਹਦੇ ਨਹੀਂ ਆ। ਇਹਦੇ ਵਿੱਚ ਸ਼ੱਕੀ ਪਾਏ ਗਏ ਆ, ਇਹਦੇ ਵਿੱਚ ਵੀ ਹੋ ਸਕਦਾ ਵੀ ਇਹ ਚੋਰੀ ਦੇ ਹੋ ਸਕਣ।
ਕਿੰਨੇ ਪਿੰਡਾਂ ਦੇ ਲੋਕ ਇਕੱਠੇ ਹੋ ਕੇ ਜਿਹੜਾ ਇਹ ਸਾਰਾ ਕੰਮ ਕੀਤਾ?
ਲਗਭਗ ਪੰਜ ਪਿੰਡਾਂ ਦੇ ਲੋਕ ਇੱਥੇ ਇਕੱਠੇ ਹੋ ਕੇ ਅਸੀਂ ਇਹਨਾਂ ਨੂੰ ਜਿਹੜੇ ਆ ਗਰੋਹ ਨੂੰ ਕਾਬੂ ਕੀਤਾ।
ਤੇ ਹੋਰ ਵੀ ਚੋਰੀ ਮੰਨਦੇ ਆ ਕਿ ਮੰਨੇ ਆ ਕਿ ਨਹੀਂ ਮੰਨੇ, ਕੀ ਗੱਲਬਾਤ ਹੋਈ?
ਸ਼ੰਕਾ ਸਾਨੂੰ ਇਹ ਆ, ਸਾਨੂੰ ਸੂਚਨਾ ਮਿਲ ਰਹੀ ਆ ਕਿ ਪਿੰਡ ਦੇ ਵਿੱਚ ਹੋਰ ਵੀ ਇਹ ਇਹ ਜਿਹੇ ਘਰ ਹੈਗੇ ਆ ਜਿਹੜੇ ਇਹ ਇਸ ਕਾਰੋਬਾਰ ਦਾ ਧੰਦਾ ਕਰਦੇ ਆ ਚੋਰੀ ਦਾ।
ਤੇ ਅਸੀਂ ਪੁਲਿਸ ਮੁਲਾ- ਮੁਲਾ- ਮੁਲਾਜ਼ਮਾਂ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਡੇ ਨਾਲ ਸਾਡੀ ਸਪੋਰਟ ਦੇ ਉੱਤੇ ਚੱਲੋ, ਉਹਨਾਂ ਦੇ ਘਰੇ ਦੀ ਆਪਾਂ ਇਨਵੈਸਟੀਗੇਸ਼ਨ ਕਰੀਏ, ਜੇ ਕੁਝ ਬਰਾਮਦ ਹੁੰਦਾ ਤੇ ਆਪਾਂ ਕਰੀਏ। ਇਸ ਪਿੰਡ ਦੇ ਵਿੱਚ ਤਕਰੀਬਨ ਕੋਈ ਦਾਰੂ ਵੇਚਦਾ, ਕੋਈ ਕੁਛ ਕਰਦਾ, ਸਾਰੇ ਚੋਰੀ ਦਾ ਧੰਦਾ ਇਹ ਕੰਮ ਆ ਇਹਨਾਂ ਦਾ।
ਹਾਂ, ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਹਾਂ। ਇੱਕ ਚੋਰ ਜਿਹੜਾ ਹੈ, ਪਿੰਡ ਵਾਲਿਆਂ ਨੇ ਫੜ ਲਿਆ ਤੇ ਇਹ ਚੋਰ ਭੱਜਦਾ ਹੋਇਆ ਵੀ ਦਿਖਾਈ ਦੇ ਦਿੰਦੇ ਦਿਖਾ ਦਿੰਦੇ ਆ। ਪਿੰਡ ਦੇ ਕਿਸਾਨ ਜਿਹੜੇ ਇੱਥੇ ਮੌਜੂਦ ਹੈਗੇ ਆ, ਕੈਮਰੇ ਦੇ ਵਿੱਚ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਉਹ ਦਿਖਾ ਦਿੰਦੇ ਆ। ਤਸਵੀਰਾਂ ਦੇ ਵਿੱਚ ਉਹ ਬੰਦਾ ਭੱਜਦਾ ਹੋਇਆ, ਚੋਰ ਜਿਹੜਾ ਭੱਜਦਾ ਦਿਖਾਈ ਦੇ ਰਿਹਾ ਹੈ। ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਲਾਈਵ ਦਿਖਾਉਣੇ ਆ। ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਲੋਕ ਜ਼ਿਆਦਾ ਇੱਥੇ ਇਕੱਠੇ ਹੋਏ ਆ। ਪੁਲਿਸ ਵੀ ਮੌਕੇ ਤੇ ਪਹੁੰਚੀ ਹੋਈ ਹੈ, ਪਰ ਲੋਕ ਫੜਨ ਦੀ ਜਿਹੜੀ ਕੋਸ਼ਿਸ਼ ਹੈ ਚੋਰ ਨੂੰ ਉਹ ਵੀ ਕੀਤੀ ਜਾ ਰਹੀ ਹੈ।
ਝੋਨੇ 'ਚ ਮੁਲਾਜ਼ਮ ਝੋ- ਝੋਨੇ 'ਚ ਰੁਕੇ, ਝੋਨੇ 'ਚ ਝੋਨੇ 'ਚ ਜਿਹੜਾ ਲੁਕਿਆ ਹੋਇਆ ਜਿਹੜਾ ਚੋਰ ਆ, ਜਿਹੜੇ ਘਰੇ ਦੇ ਵਿੱਚੋਂ ਬਰਾਮਦ ਕੀਤਾ, ਝੋਨੇ 'ਚ ਲੁਕਿਆ ਹੋਇਆ, ਹੁਣ ਪਤਾ ਲੱਗਿਆ ਭੱਜ ਕੇ ਜਾਂ- ਸੇਵ ਨਾਲ ਹੀ ਸੇਵ ਨਾਲ ਹੀ ਗਿਆ।
ਲਾਈਵ। ਅੱਛਾ,
ਕੋਸ਼ਿਸ਼ ਕਰਦੇ ਆ, ਕਿਸਾਨ ਵੀਰ ਸਾਰੇ ਮਗਰ ਲਾ ਕੇ ਉਹਨੂੰ ਫੜਨ ਦੀ ਕੋਸ਼ਿਸ਼ ਕਰਦੇ ਆ, ਅਸੀਂ
ਕੁੱਟਾਂਗੇ ਲਾਈ ਅੱਜ।
ਫੜਨ ਦੀ ਕੋਸ਼ਿਸ਼ ਕਰ ਰਹੇ ਆ ਤੇ ਅਸੀਂ ਮੁਲਾਜ਼ਮਾਂ ਤੋਂ ਮੰਗ ਕਰਦੇ ਆ ਮੁਲਾਜ਼ਮ ਮਾੜਾ ਮੋਟਾ ਸਾਡਾ ਸਾਥ ਦੇਣ।
ਕਿੰਨੇ ਪੁਲਿਸ ਵਾਲੇ ਇੱਥੇ ਪਹੁੰਚੇ ਆ ਤੁਹਾਡੇ ਬੁਲਾਵਾ?
ਦੋ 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 ਮੁਲਾਜ਼ਮ ਪਹੁੰਚੇ ਆ, ਲਗਭਗ ਅੱਧਾ ਪੌਣੇ ਘੰਟੇ ਬਾਅਦ ਪਹੁੰਚੇ ਆ।
ਕਿੰਨੇ ਟਾਈਮ ਬਾਅਦ ਪਹੁੰਚੇ? ਅੱਧੇ ਪੌਣੇ ਘੰਟੇ ਬਾਅਦ।
ਹਾਂਜੀ।
ਤੇ ਬੰਦਾ ਇੱਧਰ ਨੂੰ ਭੱਜਿਆ ਦਿਖਾਈ ਦੇ ਰਿਹਾ। ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਉਹ ਦਿਖਾ ਦਿੰਦੇ ਆ। ਮੋਟਰਸਾਈਕਲਾਂ ਤੇ ਮਗਰ ਜਾਂਦੇ ਹੋਏ ਕਿਸਾਨ ਉਹ ਵੀ ਦਿਖਾਈ ਦੇ ਰਿਹਾ। ਜਿਸ ਵਿਅਕਤੀ ਦੇ ਕੋਲੋਂ ਮੋਟਰਸਾਈਕਲ ਬਰਾਮਦ ਕੀਤੇ ਗਏ, ਫਰਾਰ ਹੋ ਜਾਂਦਾ, ਉਹਨੂੰ ਫੜਨ ਦੀ ਜਿਹੜੀ ਕੋਸ਼ਿਸ਼ ਹੈ ਉਹ ਕੀਤੀ ਜਾ ਰਹੀ ਹੈ। ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਮੌਕੇ ਦੀਆਂ ਤਸਵੀਰਾਂ ਦੇਖੋ, ਚੋਰ ਨੂੰ ਫੜਨ ਦੀ ਕੋਸ਼ਿਸ਼ ਪਿੰਡਾਂ ਦੇ ਕਿਸਾਨਾਂ ਵੱਲੋਂ ਕੀਤੀ ਜਾ ਰਹੀ ਹੈ, ਜਿਨ੍ਹਾਂ ਦੇ ਮੋਟਰਸਾਈਕਲ ਚੋਰੀ ਹੋਏ ਆ, ਜਿਨ੍ਹਾਂ ਦੀਆਂ ਮੋਟਰਾਂ ਦਾ ਸਮਾਨ ਚੋਰੀ ਹੋਇਆ, ਉਹਨਾਂ ਕਿਸਾਨਾਂ ਵੱਲੋਂ ਇਹ ਕੀਤਾ ਜਾ ਰਿਹਾ। ਦੇਖ ਸਕਦੇ ਆ, ਲਾਈਵ ਆਪਾਂ ਦੇਖ ਰਹੇ ਆ ਮੌਕੇ ਦੀਆਂ ਤਸਵੀਰਾਂ। ਇਹ ਭੱਜ ਗਿਆ ਸੀ ਤੁਹਾਡੇ ਕੋਲੋਂ, ਕੀ ਹੋਇਆ?
ਵੇਖੋ ਜੀ, ਇਹ ਚੋਰ ਹੁਣ ਇੱਥੋਂ ਪਿੰਡੋਂ ਹੀ ਨਿਕਲਿਆ।
ਇਹ ਜੀ ਜਦੋਂ
ਅੱਛਾ,
ਜਿਵੇਂ ਖੁੱਡ ਦੇ ਵਿੱਚ ਪਾਣੀ ਪੈਂਦਾ ਤੇ ਚੂਹੇ ਬਾਹਰ ਆਉਂਦੇ ਨਾ, ਉਸ ਹਿਸਾਬ ਨਾਲ ਜੇ ਅੱਜ ਇੱਥੇ ਆਪਾਂ ਆਏ ਆ ਤੇ ਇੱਥੇ ਚੋਰ ਇੱਕ ਨਹੀਂ ਅਨੇਕਾਂ ਚੋਰ ਨਿਕਲਣੇ ਆ।
ਹਾਂ, ਹੂੰ,
ਝੋਨੇ 'ਚ ਲੁਕਿਆ ਬੈਠਾ ਸੀ।
ਝੋਨੇ ਦੇ ਵਿੱਚ ਲੁਕਿਆ ਸੀ, ਵੇਖਦਾ ਸੀ ਵੀ ਬੰਦੇ ਜਾਂਦੇ ਪਏ ਆ ਤੇ ਮੈਂ ਮੁੜ ਕੇ ਘਰੇ ਆ ਜਾਊਂ, ਪਰ ਇਹਨੂੰ ਇਹ ਨਹੀਂ ਪਤਾ ਵੀ ਇੱਥੇ ਆ ਕੇ ਜੰਮ ਕੇ ਖੜ ਗਿਆ ਤੇ ਅੱਜ ਕਲੀਅਰ ਕਰਕੇ ਤੁਰਨਗੇ।
ਅਸੀਂ ਅਸੀਂ ਦੋ ਕੁ ਘਰ ਕੀਤੇ ਆ, ਉਹਦੇ ਵਿੱਚ ਜਿਹੜੇ ਦਾਰੂ ਦੇ ਵਿੱਚ ਪਾਉਂਦੇ ਲਾਹਣ ਦੇ ਵਿੱਚ ਸੱਕ ਬਰਾਮਦ ਉਹਨਾਂ ਦੇ ਘਰੇ ਪਏ ਆ ਮੌਕੇ ਤੇ ਇਸ ਟਾਈਮ।
ਅੱਛਾ,
ਕਈਆਂ ਘਰਾਂ ਦੇ ਵਿੱਚ ਉਹ ਜਿਹੜੇ ਸਿਸਟਮ ਨਾਲ ਉਹ ਦਾਰੂ ਕੱਢਦੇ ਆ, ਉਹ ਸਿਸਟਮ ਸਾਨੂੰ ਮਿਲਿਆ ਇੱਥੇ ਮੌਕੇ ਦੇ ਉੱਤੇ।
ਹੂੰ
ਸਾਰਾ ਧੰਦਾ ਹੀ ਇਸ ਤਰ੍ਹਾਂ ਦਾ ਹੈ, ਦਾਰੂ ਵੇਚਣਾ, ਚੋਰੀਆਂ ਕਰਨੀਆਂ, ਧੰਦਾ ਹੀ ਇਹ ਆ ਸਾਰਾ।
ਹੂੰ ਮੁਲਾਜ਼ਮ ਵੀ ਇੱਥੇ ਪਹੁੰਚੇ ਹੋਏ ਆ। ਬਰਾਮਦੀ ਜਿਹੜੀ ਇਹਨਾਂ ਨੇ ਜ਼ਰੂਰ ਕਰ ਲਈ ਹੈ। ਤਸਵੀਰਾਂ ਜਿਹੜੀਆਂ ਤੁਹਾਨੂੰ ਉਹ ਦਿਖਾ ਦਿੰਦਾ। ਮੋਟਰਸਾਈਕਲ ਫੜੇ ਆ, ਕਿਸਾਨ ਯੂਨੀਅਨ ਵਾਲੇ ਪਹੁੰਚੇ ਇੱਥੇ ਤੇ ਤਸ- ਤਸਵੀਰਾਂ ਜਿਹੜੀਆਂ ਨੇ ਉਹ ਦੇਖ ਲਓ। ਮੋਟਰਸਾਈਕਲ ਜਿਹੜੇ ਖੜੇ ਆ, ਕਿਤੇ ਤੁਹਾਡੇ ਮੋਟਰਸਾਈਕਲਾਂ ਨਹੀਂ ਹੈਗੇ, ਨੰਬਰ ਪਤਾ ਨਹੀਂ ਹੁਣ ਇਹ ਅਸਲੀ ਨੇ ਕਿ ਨਕਲੀ ਲਾਏ ਹੋਏ ਆ, ਇਹ ਵੀ ਨਹੀਂ ਕਿਹਾ ਜਾ ਸਕਦਾ। ਨੰਬਰ ਵੀ ਮੋਟਰਸਾਈਕਲਾਂ ਦੇ, ਤਿੰਨ ਮੋਟਰਸਾਈਕਲ ਜਿਹੜੇ ਬਰਾਮਦ ਕੀਤੇ ਜਾਂਦੇ ਆ।
ਅਲੱਗ-ਅਲੱਗ ਚੇਂਜ ਜਿਹੜਾ ਕੀਤਾ ਹੋਇਆ ਇਹ ਨੌਜਵਾਨ। ਕਿਵੇਂ ਬਾਈ, ਤੇ ਤੇਰੇ ਤੋਂ ਫੜੀ ਜਾ ਮਾਲ ਹੈ?
ਹਾਂਜੀ ਹਾਂਜੀ।
ਕਿੱਥੋਂ ਚੋਰੀ ਕੀਤਾ ਸੀ?
ਚੋਰੀ ਮੈਂ ਤੇ ਨਹੀਂ ਕੀਤਾ ਸਰਦਾਰ ਜੀ, ਮੈਂ ਤੇ ਫੇਰੀ ਲਾਣ ਆਇਆ ਸੀ ਤੇ ਇਹ ਗਲੀ 'ਚ ਖੜਾ ਸੀ, ਕਹਿੰਦਾ ਮੈਂ ਲੋਹਾ ਵੇਚਣਾ, ਤੇ ਮੈਂ ਗਿਆ ਤੇ ਉੱਥੇ ਘਰੇ ਹੀ ਢੇਰੀ ਲਾਈ ਪਈ ਸੀ ਇਹਨਾਂ ਨੇ।
ਅੱਛਾ ਅੱਛਾ, ਹਾਂ, ਅੱਛਾ, ਕਾਹਦੀ ਕਾਹਦੀ ਸੀ?
ਇਹ ਮੋਟਰਾਂ ਤਾਂਬੇ ਦੀ ਤੇ ਉਹਦੀ ਜਿਹੜੀ ਪੱਤੀਆਂ ਦੀ।
ਮੋ ਮੋਟਰਾਂ ਦੇ ਸਮਾਨ ਦੇ।
ਹਾਂਜੀ, ਤੇ ਬਾਡੀ ਨਹੀਂ ਹੈਗੀ ਸੀ ਮੋਟਰਾਂ ਵਾਲੀ, ਬਾਕੀ ਪੱਤੀਆਂ ਤੇ ਤਾਂਬਾ ਸੀ।
ਅੱਛਾ,
ਤੇ ਮੈਂ ਆਖਿਆ ਕਿੰਨੇ, ਐਵੇਂ ਉੱਕਾ ਮੁੱਕਾ ਲਾ ਲਓ। ਉਹ ਕਹਿਣ ਲੱਗੇ ਚਾਰ ਹਜ਼ਾਰ ਦੇ ਦਿਓ।
ਹਾਂ ਹਾਂ, ਅੱਛਾ ਅੱਛਾ, ਤੂੰ ਖਰੀਦਣ ਵਾਲਾ ਜਿਹੜਾ ਪਿੰਡਾਂ ਫੇਰੀ ਖਰੀਦਣ ਜਾਂਦਾ, ਤੇ ਫਿਰ ਉਸ ਤੋਂ ਬਾਅਦ ਕਿਸਾਨ ਆ ਗਏ।
ਮੈਂ ਆਖਿਆ ਪੈਂਤੀ ਸੌ ਦੇਵਾਂਗਾ। ਪੈਂਤੀ ਸੌ ਹੀ ਸੌਦਾ ਹੋਇਆ ਜੀ। ਹਾਂਜੀ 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 ਹਾਂਜੀ। ਉਦੋਂ ਬਾਅਦ ਮੈਂ ਇੱਥੋਂ ਲੈ ਕੇ ਮੈਂ ਇੱਧਰ ਜਾਣ ਲੱਗਿਆ ਨਾ, ਅੱਗੇ ਬੱਕਰੀਆਂ ਚਾਰੀ ਜਾਂਦੇ। ਮੈਂ ਉਹਨੂੰ ਪੁੱਛਿਆ, ਮੈਂ ਆਖਿਆ ਬੱਕਰੀ ਵੇਚਣੀ ਹੈ?
ਹਾਂ ਹਾਂ, ਹੂੰ
ਮੈਂ ਕਿਹਾ ਮਾਤਾ ਨੂੰ ਲੈ ਆਵਾਂਗਾ। ਉਹ ਕਹਿੰਦਾ ਵੀਹ ਹਜ਼ਾਰ ਲੈਣਾ। ਮੈਂ ਕਿਹਾ ਦਸ ਹਜ਼ਾਰ ਦੀ ਦੇਣੀ ਤੇ ਮੈਂ ਮਾਤਾ ਨੂੰ ਲੈ ਆਵਾਂਗਾ ਸ਼ਾਮ ਨੂੰ।
ਹੂੰ ਹੂੰ
ਤੇ ਅੱਗੇ ਫਿਰ ਬਾਈ ਮੈਨੂੰ ਮਿਲ ਗਿਆ, ਕਹਿੰਦਾ ਕਬਾੜ ਵੇਚਣਾ ਜਾਣ ਕੇ, ਉਹਨੇ ਉਹਨੂੰ ਸ਼ੱਕ ਪੈ ਗਿਆ ਸੀ।
ਹੂੰ ਹੂੰ
ਤੇ ਅੱਗੇ ਜਾ ਕੇ ਮੈਨੂੰ ਰੋਕ ਲਿੱਤਾ। ਮੈਂ ਆਖਿਆ ਬਾਈ ਮੇਰੇ ਕੋਲ ਪੈਸੇ ਨਹੀਂ ਹੈਗੇ, ਪੈਸੇ ਮੇਰੇ ਜਿਹੜੇ ਹੈਗੇ ਖਤਮ ਹੋ ਗਏ।
ਹੂੰ ਹੂੰ
ਤੇ ਕਹਿੰਦਾ ਨਹੀਂ, ਕਬਾੜ ਉਹ ਕੱਢਣ ਲੱਗੇ। ਮੈਂ ਆਖਿਆ ਭੈਣ ਮੇਰੇ ਪੈਸੇ ਨਹੀਂ ਹੈਗੇ, ਮੈਨੂੰ ਜਾਣ ਦਿਓ।
ਹੂੰ
ਫਿਰ ਬਾਈ ਮੈਨੂੰ ਕਹਿਣ ਲੱਗਿਆ, ਬਾਈ ਬਾਈ ਮੈਨੂੰ ਕਹਿਣ ਲੱਗਿਆ, ਕਹਿੰਦਾ ਤੂੰ ਤਲਾਸ਼ੀ ਦੇ।
ਹੂੰ ਹੂੰ। ਅੱਛਾ ਬਾਈ, ਮੌਕੇ ਤੇ ਪਹੁੰਚੇ ਹੋ, ਕੀ ਘਟਨਾ ਕੀ ਹੈਗੀ ਹੈ ਤੁਹਾਡੇ? ਅ, ਪੁਲਿਸ ਆ ਗਈ ਕਹਿੰਦੇ, ਤੁਸੀਂ ਆ ਗਏ ਅੱਧੇ ਘੰਟੇ ਬਾਅਦ ਪਹੁੰਚ ਜਾਂਦੇ ਹੋ ਇੱਥੇ, ਕੀ ਸਾਰੀ ਸਥਿਤੀ ਕੀ ਹੈ?
ਇਹ ਜੀ ਸਰ ਅ- ਸਾਨੂੰ ਸੁਬਾਹ ਦਸ ਸਾਢੇ ਦਸ ਦੇ ਕਰੀਬ ਫੋਨ ਜਾਂਦਾ ਹੈ ਥਾਣੇ ਵੀ ਇਸ ਤਰ੍ਹਾਂ ਕਬਾੜੀਆ ਅਸੀਂ ਫੜ ਲਿਆ ਜ਼ਿਮੀਂਦਾਰਾਂ ਨੇ, ਜਿਨ੍ਹਾਂ ਦੀਆਂ ਮੋਟਰਾਂ ਕਾਫੀ ਸਮੇਂ ਤੋਂ ਲੈ ਰਹੀਆਂ ਸੀਗੀਆਂ।
ਅੱਛਾ ਜੀ, ਹੂੰ ਹੂੰ,
ਤੇ ਅਸੀਂ ਮੌਕੇ ਤੇ ਆਏ ਹਾਂ ਤੇ ਇਸ ਕਬਾੜੀਏ ਨੂੰ ਫੜਿਆ ਜੀ।
ਅੱਛਾ।
ਤੇ ਜਿਨ੍ਹਾਂ ਦੇ ਘਰੇ ਮੋਟਰ ਸਮਾਨ ਲੈ ਗਿਆ ਮੋਟਰਾਂ ਦਾ ਕਬਾੜ, ਉਹਨਾਂ ਦੇ ਘਰੇ ਤਲਾਸ਼ੀ ਕੀਤੀ ਆ, ਤਿੰਨ ਮੋਟਰਸਾਈਕਲ ਬਰਾਮਦ ਹੋਇਆ ਜੀ।
ਅੱਛਾ, ਹੂੰ, ਅੱਛਾ, ਮੋਟਰਸਾਈਕਲ ਤਿੰਨ ਖੜੇ ਸੀ ਉਸੇ ਬੰਦੇ ਦੇ ਘਰ, ਚੋਰੀ ਦੇ ਜਾਪ ਰਿਹਾ ਕੀ?
ਹਾਂਜੀ, ਜੋ ਚੋਰੀ ਦੀ ਜਾਪ ਰਿਹਾ ਉਹਨਾਂ ਕੋਈ ਕਿਉਂਕਿ ਆਨਲਾਈਨ ਸ਼ੋਅ ਨਹੀਂ ਕਰ ਰਹੇ, ਸ਼ੋਅ ਨਹੀਂ ਹੋ ਰਿਹਾ।
ਆਨਲਾਈਨ ਕੁਝ ਸ਼ੋ ਨਹੀਂ ਹੋ ਰਿਹਾ, ਕੋਈ ਚੈਸੀ ਨੰਬਰ ਕੋਈ ਕੁਝ ਨਹੀਂ।
ਹਾਂਜੀ, ਉਹਨਾਂ ਦੇ ਘਰੋਂ ਕੋਈ ਉਹਨਾਂ ਕੋਲ ਕਾਗਜ਼ ਨਹੀਂ ਗਾ, ਕੋਈ ਆਰਸੀ ਨਹੀਂ, ਕੋਈ ਕੁਛ ਨਹੀਂ ਗਾ।
ਅੱਛਾ,
ਇਸ ਤਹਿਤ ਅਸੀਂ ਥਾਣੇ ਲੈ ਜਾ ਰਹੇ ਹਾਂ ਤੇ ਅੱਗੇ ਜੋ ਕਰ
ਹਾਂ, ਅੱਛਾ, ਪੁਲਿਸ ਕੀ ਦੇਖਦੀ ਹੈ ਵੀ ਲੋਕ ਹੁਣ ਆਪ ਆਪ ਅੱਗੇ ਆ ਗਏ, ਲੋਕ ਅੱਕੇ ਪਏ ਆ। ਟਰਾਂਸਫਰ ਇੱਕ ਕੇਬਲ ਚੋਰੀ ਹੋ ਜਾਂਦੀ ਨਾ, ਉਹ ਵੀ ਤਿੰਨ ਹਜ਼ਾਰ ਰੁਪਏ ਦੀ ਪੁੱਜਦੀ ਆ ਕਿਸਾਨ ਨੂੰ।
ਬਿਲਕੁਲ ਜੀ, ਪਬਲਿਕ ਸਾਥ ਦੇਵੇਗੀ ਪੁਲਿਸ ਦਾ ਤਾਂ ਇਹ ਫਿਰ ਹੀ ਅਸਲਾ ਹੱਲ ਹੋ ਸਕਦਾ ਜੀ।
ਹੂੰ, ਬਿਲਕੁਲ ਹੀ ਪਬਲਿਕ ਸਾਥ ਦੇਵੇ ਤੇ ਪਬਲਿਕ ਨੇ ਸਾਥ ਦਿੱਤਾ। ਜਿਹੜਾ ਬੰਦਾ ਭੱਜਿਆ ਸੀ, ਤਸਵੀਰ ਤੁਹਾਨੂੰ ਜਿਹੜੀ ਹੈ ਉਹ ਦਿਖਾ ਦਿੰਦੇ ਆ। ਭੱਜਿਆ ਬੰਦਾ ਫੜ ਲਿਆ ਕਿਸਾਨਾਂ ਨੇ, ਫੜ ਲਿਆ ਗਿਆ।
ਉਹਨੂੰ ਲੈ ਕੇ ਆ ਰਹੇ ਆ।
ਜਿਹੜਾ ਬੰਦੇ ਦੇ ਘਰ ਦੇ ਵਿੱਚ ਮੋਟਰਸਾਈਕਲ ਬਰਾਮਦ ਹੋਏ ਸੀ, ਜਦੋਂ ਉਹ ਭੱਜ ਜਾਂਦਾ ਖੇਤਾਂ ਦੇ ਵਿੱਚ, ਬਰਾਮਦ ਸਮਾਨ ਕਰਨ ਤੋਂ ਬਾਅਦ ਉਹ ਬੰਦਾ ਫਰਾਰ ਹੋ ਜਾਂਦਾ। ਤਸਵੀਰਾਂ ਤੁਹਾਨੂੰ ਦਿਖਾਣੇ ਆ, ਸੇਮ ਨਾਲੀ ਦੇ ਕੰਢੇ ਝੋਨੇ ਵਿੱਚ ਲੁਕਦਾ ਹੋਇਆ ਸਾਹਮਣੇ ਤਸਵੀਰ, ਉਹ ਚੱਕ ਕੇ ਬੰਦੇ ਨੂੰ ਲੈ ਕੇ ਆਉਂਦੇ ਹੋਏ ਫੜ ਕੇ ਦਿਖਾ ਦਿੰਦੇ ਆ, ਜ਼ੂਮ ਜ਼ੂਮ ਕਰਕੇ ਦਿਖਾ ਦਿੰਦੇ ਆ। ਮੈਂ ਗੁਰਮੀਤ ਜੀ ਨੂੰ ਕਹਿੰਦਾ ਜ਼ੂਮ ਕਰਕੇ ਦਿਖਾਓ। ਉਸ ਵਿਅਕਤੀ ਨੂੰ ਵੀ ਮੌਕੇ ਤੇ ਕਿਸਾਨਾਂ ਦੇ ਵੱਲੋਂ ਫੜ ਲਿਆ ਗਿਆ। ਜ਼ੂਮ ਦੇ ਜ਼ਰੀਏ ਤੁਹਾਨੂੰ ਦਿਖਾ ਦਿੰਦੇ ਆ, ਕਾਫੀ ਦੂਰ ਤੱਕ ਕਾਫੀ ਦੂਰ ਤੱਕ ਭੱਜ ਗਿਆ ਸੀ ਝੋਨੇ ਦੇ ਵਿੱਚ ਦੀ। ਜਦੋਂ ਪੁਲਿਸ ਪਹੁੰਚ ਜਾਂਦੀ ਆ, ਕਿਸਾਨ ਪਹਿਲਾਂ ਪਹੁੰਚਦੇ ਆ, ਤਿੰਨ ਮੋਟਰਸਾਈਕਲ ਬਰਾਮਦ ਹੋ ਜਾਂਦੇ ਆ, ਹੋਰ ਸਮਾਨ ਬਰਾਮਦ ਹੁੰਦਾ, ਭੱਜ ਜਾਂਦਾ ਮੋਟਰਸਾਈਕਲ ਮਗਰ ਲਗਾ ਕੇ ਕਿਸਾਨ। ਤੁਸੀਂ ਦੇਖ ਸਕਦੇ ਹੋ ਪੂਰੇ ਇਲਾਕੇ ਦੇ ਪਿੰਡਾਂ ਦੇ ਲੋਕ ਫੜਿਆ ਗਿਆ ਅਖੀਰ ਕਰਕੇ ਤੇ ਚੋਰ ਦੇ ਪੈਰ ਨਹੀਂ ਹੁੰਦੇ।
ਬਿਲਕੁਲ ਜੀ, ਕਿਸਾਨ ਵੀਰਾਂ ਨੇ ਸਾਥ ਦਿੱਤਾ ਹੈ। ਅਸੀਂ ਮੁਲਾਜ਼ਮਾਂ ਨੂੰ ਇਹ ਕਹਿੰਦੇ, ਤੁਸੀਂ ਸਾਡੇ ਮਗਰ ਖੜ ਜਾਓ। ਇਹ ਸਾਡੇ ਜਿਹੜੇ ਅ, ਕਿਸਾਨ ਵੀਰ ਆ, ਇਹਨਾਂ ਕੋਲੇ ਮੁਲਾਜ਼ਮਾਂ ਨਾਲੋਂ ਜ਼ਿਆਦਾ ਐਕਸਪੀਰੀਅੰਸ ਆ। ਸਾਡਾ ਸਾਥ ਦਿਓ, ਇਸ ਪਿੰਡ ਦੇ ਵਿੱਚ ਹੋਰ ਵੀ ਗਰੋਹ ਬੜੇ ਨਿਕਲ ਜਾਣੇ ਆ। ਸਾਰਿਆਂ ਦਾ, ਕਿਸੇ ਦਾ ਚੋਰੀ ਦਾ ਧੰਦਾ, ਕਿਸੇ ਦੇ ਦਾਰੂ ਵੇਚਣ ਦਾ ਧੰਦਾ ਹੈ। ਕੰਮ ਹੀ ਇਹ ਆ।
ਖੁਦ ਪਿੰਡ ਦੇ ਲੋਕ ਤੰਗ ਇਹਨਾਂ ਤੋਂ।
ਲੋ ਪਿੰਡ ਦੇ ਲੋਕ
ਉਹ ਕਹਿੰਦੇ ਵੀ ਇਹ ਹੈ ਹੀ ਇਸੇ ਕੰਮ ਤੇ, ਪੰਜ ਸੱਤ ਘਰ ਆ, ਉਹ ਕਹਿੰਦੇ ਇਸੇ ਕੰਮ ਤੇ ਹੀ ਆ।
ਸਾਨੂੰ ਪਿੰਡ ਦੇ ਲੋਕਾਂ ਨੇ ਸਾਨੂੰ ਪਾਸੇ ਹੋ ਕੇ ਸਾਈਡ ਤੇ ਕੀਤਾ ਵੀ ਸਾਈਡ ਤੇ ਸਾਨੂੰ ਸੂਚਨਾ ਦਿੱਤੀ ਹੈ ਪਾਸੇ ਹੋ ਕੇ। ਜਿਹੜੇ ਜ- ਸਾਡੇ ਭਰਾ ਏ, ਉਹ ਕਹਿੰਦੇ ਫਲਾਣੇ ਘਰੇ ਜਾਓ, ਫਲਾਣੇ ਘਰੇ।
ਜਿਵੇਂ ਪੰਜ ਸੱਤ ਘਰ ਇਹ ਜੇ ਕੰਮ ਇਹੀ ਕਰਦੇ ਆ।
ਕੰਮ ਹੀ
ਜਦੋਂ ਤਿੰਨ ਮੋਟਰਸਾਈਕਲ ਹੀ ਬਰਾਮਦ ਹੋ ਗਏ, ਮੋਟਰਾਂ ਬਰਾਮਦ ਹੋ ਰਹੀਆਂ।
ਬਿਲਕੁਲ ਬਿਲਕੁਲ ਜੀ।
ਸ਼ਰਾਬ ਕੱਢ ਕੱਢ ਕੇ ਵੇਚਦੇ ਆ। ਉਹ ਕਹਿੰਦੇ ਪਿੰਡ ਦੇ ਬੰਦੇ ਕਹਿੰਦੇ ਜਦੋਂ ਸ਼ਰਾਬ ਦਾ ਸਕੰਜਾ ਕੱਸਿਆ ਜਾਂਦਾ, ਟਾਈਟ ਕਰ ਦਿੰਦੀ ਪੁਲਿਸ, ਉਦੋਂ ਫਿਰ ਇਹ ਚੁੱਪ ਕਰਕੇ ਪੁ- ਇਹਦੇ ਚੋਰੀਆਂ ਵਾਲੇ ਪਾਸੇ, ਮੋਟਰਾਂ ਵਾਲੇ, ਟਰਾਂਸਫਾਰਮਰ ਵਾਲੇ ਪਾਸੇ ਹੋ ਜਾਂਦੇ।
ਸ਼ਰਾਬ ਕੱਢ ਕੇ।
ਬਿਲਕੁਲ ਜੀ, ਤਸਵੀਰ ਜਿਹੜੀ ਹੈ ਤੁਹਾਨੂੰ ਉਹ ਦਿਖਾ ਰਹੇ ਹਾਂ, ਪਿੰਡ ਦੇ ਵਿੱਚ ਮਾਹੌਲ ਕੀ ਬਣਿਆ ਹੋਇਆ। ਕਿਸਾਨ ਯੂਨੀਅਨ ਦੇ ਆਗੂ ਮੌਜੂਦ। ਮੌਕੇ ਤੇ ਜਿਹੜਾ ਕਬਾੜੀਆ ਸਮਾਨ ਖਰੀਦਦਾ ਉਹ ਫੜਿਆ ਜਾਂਦਾ ਹੈ। ਜਿਸ ਘਰ ਦੇ ਵਿੱਚੋਂ ਸਮਾਨ ਲਿਆ ਜਾਂਦਾ, ਉਹ ਘਰ ਦਾ ਬੰਦਾ ਘਰ ਤੋਂ ਫਰਾਰ ਹੋ ਜਾਂਦਾ ਹੈ। ਉਸ ਬੰਦੇ ਨੂੰ ਵੀ ਲੋਕ ਫੜ ਲੈਂਦੇ ਆ। ਇਹ ਉਹ ਕਬਾੜੀਏ ਦੀ ਰੇਹੜੀ ਆ, ਜਿਹੜਾ ਕਬਾੜੀਆ ਸਮਾਨ ਖਰੀਦਦਾ ਸੀ ਉਹਨੂੰ ਫੜ ਲਿਆ ਗਿਆ। ਉਸ ਤੋਂ ਬਾਅਦ ਉਹ ਘਰ ਲੱਭ ਲਿਆ। ਉਹ ਜਦੋਂ ਘਰ ਲੱਭਦੇ ਆ ਤੇ ਘਰ ਦੇ ਵਿੱਚੋਂ ਕੀ ਨਿਕਲਦਾ? ਆ ਤਾਰਾਂ, ਮੋਟਰਾਂ ਕੱਟ ਕੱਟ ਕੇ ਜਿਹੜੀਆਂ ਤਾਰਾਂ ਨੇ, ਉਹ ਤਾਰ ਜਿਹੜੀ ਹੈ ਮੋਟਰਾਂ ਦੀ ਤਾਰ, ਸਮਰਸੀਬਲ ਮੋਟਰਾਂ ਨਹੀਂ, ਦੂਜੀਆਂ ਮੋਟਰਾਂ ਦੀ ਤਾਰ, ਕੇਬਲਾਂ ਤੱਕ, ਮੋਟਰਸਾਈਕਲ ਤੱਕ ਬਰਾਮਦ ਹੋ ਜਾਂਦੇ ਆ। ਮੋਟਰ ਦੀਆਂ ਬਾਡੀਆਂ ਖੋਲ ਖੋਲ ਕੇ ਤਾਰ ਜਦੋਂ ਵਿੱਚੋਂ ਕੱਢੀ ਜਾਂਦੀ ਹੈ, ਉਹ ਤਾਰ ਵੀ ਬਰਾਮਦ ਹੋਈ। ਅਖੀਰ ਬੰਦਾ ਜਿਹੜਾ ਸੀ ਭੱਜਿਆ, ਉਹ ਵੀ ਇਹਨਾਂ ਨੇ ਬਰਾਮਦ ਕਰ ਲਿਆ। ਤਸਵੀਰਾਂ ਤੁਹਾਨੂੰ ਪਿੰਡ ਕੁੱਡੀ ਤੋਂ ਦਿਖਾਈਆਂ ਜਾ ਰਹੀਆਂ ਨੇ, ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ, ਕਿਸ ਤਰੀਕੇ ਕਿਸਾਨ ਆਉਂਦੇ ਨੇ। ਕਿਸਾਨਾਂ ਵੱਲੋਂ ਪਹਿਲਾਂ ਕਬਾੜੀਆ ਫੜਿਆ ਜਾਂਦਾ, ਜਿਹੜਾ ਸਮਾਨ ਖਰੀਦਦਾ, ਕਬਾੜੀਆ ਦੀ ਸ਼ਹਿ ਤੇ ਉਸ ਘਰ ਦੇ ਵਿੱਚ ਜਾਇਆ ਜਾਂਦਾ ਹੈ। ਕਬਾੜੀਏ ਦੀ ਦਸ ਤੇ ਜਦੋਂ ਘਰ 'ਚ ਜਾਂਦੇ ਆ ਤਾਂ ਘਰ ਦੇ ਵਿੱਚ ਇਹ ਖੜੇ ਹੋਏ ਤਿੰਨ ਮੋਟਰਸਾਈਕਲ ਬਰਾਮਦ ਹੋ ਜਾਂਦੇ ਆ। ਚੈਸੀ ਨੰਬਰ ਨਹੀਂ ਮਿਲ ਰਿਹਾ, ਨੰਬਰ ਹੋਰ ਲਗਾਏ ਆ, ਜਾਂ ਤੁਹਾਡਾ ਕੋਈ ਹੈਗਾ ਤਾਂ ਪਸਾਦ ਕਰ ਸਕਦੇ ਹੋ ਕਿ ਤੁਹਾਡਾ ਮੋਟਰਸਾਈਕਲ ਚੋਰੀ ਹੋਇਆ ਹੋਇਆ। ਅਲੱਗ-ਅਲੱਗ ਮੋਟਰਸਾਈਕਲ ਚੋਰੀ, ਰੋਜ਼ਾਨਾ ਚੋਰੀ ਦੀਆਂ ਘਟਨਾਵਾਂ GURUHARSAHAI ਦੇ ਵਿੱਚ ਵਾਧਾ ਹੋ ਰਿਹਾ, ਲੋਕ ਪਰੇਸ਼ਾਨ ਨੇ। ਸੀਸੀਟੀਵੀ ਫੁਟੇਜ ਅਸੀਂ ਵੀ ਚਲਾਉਂਦੇ ਰਹਿੰਦੇ ਹਾਂ ਚੈਨਲ ਦੇ ਉੱਪਰ, ਪਰ ਚੋਰਾਂ ਤੱਕ ਹੱਥ ਨਹੀਂ ਪਹੁੰਚਦੇ। ਅੱਜ ਹੱਥ ਪਹੁੰਚਿਆ ਤਾਂ ਪਿੰਡ ਜੰਡਵਾਲਾ ਦੇ ਤੇ ਹੋਰ ਕਈ ਪਿੰਡਾਂ ਦੇ ਕਿਸਾਨਾਂ ਨੇ, ਕਿਸਾਨ ਯੂਨੀਅਨ ਵਾਲਿਆਂ ਨੇ ਇਕੱਠੇ ਹੋ ਕੇ ਹੱਥ ਪਾਇਆ ਚੋਰਾਂ ਨੂੰ ਤੇ ਪੁਲਿਸ ਨੂੰ ਮੌਕੇ ਤੇ ਬੁਲਾਇਆ। ਮੌਕੇ ਤੇ ਚੋਰ ਵੀ ਬਰਾਮਦ, ਸਮਾਨ ਵੀ ਬਰਾਮਦ। ਹੁਣ ਅਗਲੀ ਕਾਰਵਾਈ ਪੁਲਿਸ ਦੇ ਵੱਸ ਹੈਗੀ ਆ, ਪੁਲਿਸ ਕਾ- ਕੀ ਕਾਰਵਾਈ ਕਰਦੀ ਹੈ, ਕਾਰਵਾਈ ਅਮਲ ਵਿੱਚ ਕੀ ਲਿਆਉਂਦੀ ਹੈ, ਕੀ ਇਹਨਾਂ ਨੂੰ ਸਜ਼ਾ ਹੁੰਦੀ ਹੈ ਜਾਂ ਨਹੀਂ ਹੁੰਦੀ, ਉਹ ਅੱਗੇ ਦੀ ਗੱਲ ਹੈ। ਪਰ ਫਿਲਹਾਲ ਪਿੰਡ ਦੇ ਵਿੱਚ ਇੱਕ ਦਹਿਸ਼ਤ ਭਰਾ ਮਾਹੌਲ ਜ਼ਰੂਰ ਬਣ ਗਿਆ ਜਦ ਅਜਿਹੇ ਚੋਰ ਫੜੇ ਗਏ।
ਮੈਂ ਕੀਤਾ ਵੀ ਕਹੀ ਬਸ ਉਹ ਕਹਿੰਦਾ ਦੇ ਸਵਾ ਲੱਖ ਪੁੱਤਰ ਨੇ ਕੁਝ ਕੀਤਾ। ਮੈਂ ਇਹ ਕਟਾਲ ਦੇ ਬਾਤ ਮੈਂ ਅੱਗੇ ਰੱਬ ਦਾ ਮੈਂ ਭਾਈ ਕੋਈ ਤੇਰੀ ਚੋਰੀ ਕੀਤਾ, ਮੇਰੇ ਪੁੱਤ ਨੇ ਜੋ ਕਹਾ ਕਰਨਾ, ਮੈਂ ਕੁਝ ਨਹੀਂ ਕੀਤਾ, ਕੁਝ ਵੀ।
ਕਿਵੇਂ ਕੀ ਚੋਰੀ ਕੀਤੀ? ਚੋਰ ਨਹੀਂ ਸੀ, ਭੱਜਿਆ ਕਿਉਂ ਹੈ?
ਭੱਜਾ ਮੈਂ ਤਾਂ ਮੈਂ ਦਾਰੂ ਕੱਢਣ ਲੱਗਾ ਸੀ, ਦਾਰੂ ਕੱਢੀ ਤਾਂ ਮੈਂ ਭੱਜਾ, ਮੈਂ ਪੁਲਿਸ ਵਾਲੇ ਗਲੇ ਤਾਂ ਲੜ ਕੇ ਭੱਜਾ। ਮੈਂ ਗੱਲ ਕਰਦੀ ਬਾਲੀ ਬੂਤ ਇਹਨਾਂ ਨੇ ਕਹਿੰਦਾ।
ਜਿਹੜਾ ਸਮਾਨ ਫੜੇ ਜਾਓ ਤੇਰੇ ਕੋਲ?
ਮੇਰੇ ਕੋਲ ਸਮਾਨ ਬਈ ਮੇਰੇ ਥੋ ਕਾ ਕਹਿੰਦਾ ਮੇਰੇ ਸਵਾ ਲੱਗ ਪੁੱਤਰ ਨੇ, ਮੇਰੇ ਕੋਲ ਕੋਈ ਕੁਛ ਨਹੀਂ ਗਾ ਬਈ, ਮੇਰੇ ਕੋਲ ਕੁਛ ਆਇਆ ਕੋਈ ਨਹੀਂ, ਮੇਰੇ ਘਰ ਪਿਆ ਤੁਹਾਨੂੰ ਬਕਾ ਦੇ।
ਕਿੰਨੇ ਘਰੋਂ ਬਰਾਮਦ ਹੋਇਆ?
ਦਾਰੂ ਕਿੱਥੇ ਜਾਣੀ?
ਮੈਂ ਤੈਨੂੰ ਕੱਲ ਵਿਖਾ ਦੇ, ਦੋ ਜਿਹੜੇ ਜਿਹੜੇ ਮਰਜ਼ੀ ਆ ਜਾਓ, ਕਿਹੜਾ ਮਰਜ਼ੀ ਬੁੱਕਿਆ ਤੇ ਬੰਦੇ ਭੇਜ ਦੋ। ਮੈਂ ਨਹੀਂ ਚੁਮਰ ਕਰ ਸੌ ਲੱਖ ਰੁਪਏ ਪੁੱਤਰ ਦੇ ਸੌ ਸਵਾ ਲੱਖ ਨਿਕਾਲਣਾ ਮੇਰਾ ਪੁੱਤਰ ਬਲੇਡੀ ਦਾ। ਮੈਂ ਲੁਕਾ ਮੈਂ ਕਿ ਸ਼ਰਾਬ ਵੇਲੇ ਕਿਹੜੇ ਬਈ ਹੋਰ ਦੱਸ, ਮੈਂ ਤੈਨੂੰ ਦਾਲ ਵਿਖਾ ਦੇਣਾ ਬਈ। ਚੱਲੋ ਯਾਰ, ਦੋ ਜਣੇ ਨਾਲ ਚੱਲਦੇ ਰਹੋ, ਆ ਜਾਓ ਦੋ ਜਣੇ ਆ ਜਾਓ।
ਚਲੋ ਮੁਲਾਜ਼ਮ, ਤੁਸੀਂ ਮੁਲਾਜ਼ਮਾਂ ਨੂੰ ਜਾਓ, ਮੁਲਾਜ਼ਮਾਂ ਨੂੰ।
ਨਾਂ ਕੀ ਤੇਰਾ? ਨਾਂ ਕੀ ਓਏ? ਓਏ ਨਾਂ ਕੀ ਤੇਰਾ?
ਮਨਜੀਤ ਸਿੰਘ ਨਾਮ ਮੇਰਾ।
ਮੋਟਰਸਾਈਕਲ ਤੇਰੇ ਕੋਲ ਫੜੀਜਿਆ?
ਮੇਰੇ ਮੋਟਰ ਮੇਰੇ ਕੋਲ ਹੈਗਾ ਕੋਈ ਨਹੀਂ।
ਦੋ ਤਿੰਨ ਬੰਦੇ ਗਏ ਨੇ, ਇਹਨਾਂ ਨੇ ਮੈਨੂੰ, ਇੱਕ ਮਿੰਟ ਬਾਈ, ਇੱਕ ਮਿੰਟ।
ਹਾਂਜੀ, ਬੋਲੋ ਬੋਲੋ ਬੋਲੋ।
ਨਹੀਂ, ਤੁਹਾਡਾ ਨਾਂ ਲਿਆ ਕਿਸਾਨ ਯੂਨੀਅਨ ਵਾਲਿਆਂ ਨੇ ਵੀ ਕਾਲੀ ਚਰਨ ਨੂੰ, ਦੇਖੋ ਨਾਂ ਲਿਆ ਵੀ ਕਾਲੀ ਚਰਨ ਨੂੰ ਵੇਚਦਾ ਮੈਂ।
ਜਿਹੜੇ ਬੰਦੇ ਨੂੰ ਅਸੀਂ ਫੜਿਆ ਉਹਨੇ ਹੀ ਇਹਨਾਂ ਦਾ ਨਾਂ ਲਿਆ, ਅਸੀਂ ਨਹੀਂ ਲਿਆ। ਅਸੀਂ ਤਾਂ ਆਪਾਂ ਜਾਣਦੇ ਨਹੀਂ ਜਿਹਨੂੰ।
ਮੈਂ ਇਹਨੂੰ ਮੈਨੂੰ ਪੁੱਛਿਆ ਇਹਨਾਂ ਨੇ, ਮੈਂ ਦਸਤਾ ਬਣ ਮਾਲ ਵੇਚਦਾ ਹੈ, ਪਰ ਆਪਾਂ ਮੋਟਰਾਂ ਕਦੀ ਨਹੀਂ ਲਈਆਂ।
ਹਾਂ। ਹਾਂ। ਠੀਕ ਹੈ।
ਨਾ ਕਦੀ ਲਏ।
ਠੀਕ ਹੈ।
ਇਹਨਾਂ ਨੇ ਮੈਨੂੰ ਨਾਂ ਲਿਆ, ਮੈਂ ਕਿਹਾ ਬੰਦਾ ਕਿਹੜਾ, ਬੰਦਾ ਦੱਸੋ। ਕਹਿੰਦੇ ਪਤਾ ਨਹੀਂ। ਮੈਂ ਕਿਹਾ ਤੁਸੀਂ ਇੰਝ ਕਰੋ, ਫੋਨ ਕਰ ਪੁੱਛੋ ਕਿਹੜਾ, ਇਹਨਾਂ ਨਾਂ ਦੱਸਿਆ, ਮੈਂ ਬੰਦਾ ਆਪਾਂ ਨੂੰ ਵੇਚਦਾ। ਫਿਰ ਅਸੀਂ ਕੀ ਕਰਨਾ, ਮੈਂ ਤੁਹਾਡੇ ਨਾਲ ਹੀ ਚੱਲਣਾ, ਪਤਾ ਪਤਾ
ਨਹੀਂ, ਜਿਹੜਾ ਤੁਸੀਂ ਮਾਲ ਖਰੀਦੇ, ਤੁਹਾਨੂੰ ਪਤਾ ਹੁੰਦਾ ਵੀ ਇਹ ਚੋਰੀ ਦਾ ਹੈ ਜਾਂ ਸਾਦੀ ਦਾ, ਕਿਵੇਂ ਵੀ ਆਇਆ ਤੁਸੀਂ ਖਰੀਦ
ਅਸੀਂ ਛੇਤੀ ਲੈਂਦੇ ਹੀ ਨਹੀਂ ਜੀ ਚੋਰੀ ਵਾਲਾ ਤਾਂ। ਪਹਿਲੀ ਗੱਲ ਸਾਡੇ ਕੋਲ ਜਿਹੜਾ ਲੈਂਦਾ ਉਹਨੂੰ ਆਦਾ ਹੀ ਕੋਈ ਨਹੀਂ।
ਹੂੰ ਹੂੰ
ਬਸ ਮੈਂ ਇਹਨਾਂ ਨਾਲ ਆ ਗਿਆ।
ਤੁਸੀਂ ਨਾਲ ਆ ਗਏ ਹੋ।
ਮੈਂ ਕਸਮਾਂ ਦੇ ਪੁੱਤਾਂ ਦੀ ਸਵਾ ਲੱਖ ਦੇ ਖਾ ਕੇ ਮੈਂ ਯਾਰ ਮੇਰੇ ਮੈਂ ਗਲਤ ਹੋ ਗਿਆ। ਮੈਂ ਅੱਜ ਪੁੱਤਰ ਜਾ ਆ ਮੇਰੇ ਪੁੱਤਾਂ ਨੇ ਸਵਾ ਲੱਖ ਇੱਕ ਮੇਰੇ ਰਾਤ ਰੱਖ ਇਹਦੇ ਕਦਮ ਖਾ ਕੇ ਲੈ।
ਕੀ ਮੋਟਰਸਾਈਕਲ ਇੱਥੋਂ ਬਰਾਮਦ ਹੋਏ?
ਇੱਥੋਂ ਹੋਏ ਬਰਾਮਦ ਤਿੰਨ ਮੋਟਰਸਾਈਕਲ, ਇਸੇ ਘਰੋਂ।
ਇਹਦੇ ਘਰੋਂ ਹੀ?
ਇਸੇ ਘਰੋਂ।
ਇਹ ਕਹਿੰਦਾ ਤੇਰੇ ਘਰੋਂ ਮੋਟਰਸਾਈਕਲ ਬਰਾਮਦ ਹੋਏ?
ਵੀਰੇ, ਮੈਂ ਥੋ ਕਾਗਲੇ ਪੁੱਤਾਂ ਵਾਲਾ ਲੱਖ ਪੁੱਤਰ ਜੀ ਮੇਰੇ ਤੋਂ ਉਦੇ ਵੇਲੇ ਫੜਾਣਾ ਮੇਰੇ ਪਰ ਜੋ ਮਰਜ਼ੀ ਪੱਤੇ ਕੱਟੇ ਅਸੀਂ ਬੋਲ ਮਾਰ ਦੀ ਮੈਂ ਪੁੱਤਾਂ ਨੇ ਮੇਰੇ ਘਰ ਚ ਵੇਖ।
ਤਿੰਨ ਮੋਟਰਸਾਈਕਲ ਘਰੋਂ ਰੱਖੀ ਬੈਠਾ।
ਵੀਰੇ, ਮੇਰੇ ਕੋਲ ਨਹੀਂ ਬਹੁਤ ਸਕੂਟਰ ਮੇਰੇ ਕੋਲ ਸਾਈਕਲ ਵੀਰੇ ਕੋਲ ਨਹੀਂਗਾ।
ਇੱਥੋਂ ਲੈ ਮੋਟਰਸਾਈਕਲ ਇਹਦੇ ਘਰੋਂ ਹੀ ਹੋਇਆ?
ਤੋਂ ਤਿੰਨ ਮੋਟਰਸਾਈਕਲ ਬਰਾਮਦ ਹੋਏ ਆ। ਇਹਦੇ ਘਰੋਂ ਹੀ।
ਇਹਦਾ ਘਰ ਹੀ ਹੈ।
ਹਾਂਜੀ ਹਾਂਜੀ।
ਮੇਰੇ ਘਰੇ ਕੋਈ ਨਹੀਂ।
ਆਹ ਘਰ ਤੇਰਾ, ਇੱਕ ਇੱਥੇ ਖੜਾ, ਇੱਕ ਉੱਧਰ ਖੜਾ, ਇੱਕ ਇੱਥੇ ਖੜਾ ਸੀ, ਇੱਕ ਉੱਧਰ ਖੜਾ ਸੀ।
ਬਿਲਕੁਲ ਜੀ, ਤੁਹਾਨੂੰ ਤਸਵੀਰਾਂ ਜਿਹੜੀਆਂ ਦਿਖਾ ਦਈਆਂ ਨੇ, ਇਸੇ ਘਰ 'ਚੋਂ ਮੋਟਰਸਾਈਕਲ ਬਰਾਮਦ ਹੁੰਦੇ ਆ। ਉਸੇ ਘਰ ਦੇ ਕਹਿੰਦਾ ਮੈਂ ਮੋਟਰਸਾਈਕਲ ਚੋਰੀ ਨਹੀਂ ਕੀਤੇ, ਮੈਂ ਦਾਰੂ ਕੱਢਦਾ, ਇਹ ਗੱਲ ਕਹੀ ਗਈ। ਪਰ ਘਰ ਦੇ ਵਿੱਚ ਆਏ ਤਾਂ ਪੁਲਿਸ ਵੀ ਮੌਕੇ ਤੇ ਮੌਜੂਦ ਹੈ। ਪੁਲਿਸ ਵੱਲੋਂ ਵੀ ਇਹ ਕਿਹਾ ਜਾਂਦਾ ਵੀ ਇਸੇ ਘਰ ਦੇ ਵਿੱਚੋਂ ਹੀ ਅਸੀਂ ਮੋਟਰਸਾਈਕਲ ਬਰਾਮਦ ਕਰਕੇ ਲੈ ਗਏ ਆ ਤੇ ਪੁਲਿਸ ਨੇ ਹੁਣ ਕਥਿਤ ਜਿਹੜਾ ਵਿਅਕਤੀ ਹੈਗਾ ਜਿਹਦੇ ਤੇ ਦੋਸ਼ ਲੱਗ ਰਿਹਾ, ਉਸ ਵਿਅਕਤੀ ਨੂੰ ਗ੍ਰਿਫਤਾਰ ਜਿਹੜਾ ਜ਼ਰੂਰ ਕਰ ਲਿਆ ਹੈ। ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਉਹ ਦਿਖਾ ਰਹੇ ਆ। ਇਹ ਕਹਿੰਦਾ ਮੈਂ ਸ਼ਰਾਬ ਜ਼ਰੂਰ ਕੱਢਦਾ, ਸ਼ਰਾਬ ਦੀਆਂ ਭੱਠੀਆਂ ਵੀ ਤੁਹਾਨੂੰ ਦਿਖਾ ਦਿੰਦੇ ਆ, ਡਰਮੀਆਂ ਵਗੈਰਾ ਵੀ ਇੱਥੇ ਘਰ ਦੇ ਵਿੱਚ ਜ਼ਰੂਰ ਪਈਆਂ ਨੇ, ਉਹ ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ। ਅੱਜ ਇੱਕ ਵੱਡਾ ਰੇਡ ਜਿਹੜਾ ਪੁਲਿਸ ਨੇ ਕੀਤਾ, ਘਰ ਦੇ ਵਿੱਚ ਮੋਟਰਸਾਈਕਲ ਬਰਾਮਦ ਕੀਤੇ। ਲੋਕ ਦੇਖ ਸਕਦੇ ਆ ਕਿੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੋ ਗਏ। ਮੌਕੇ ਦੀਆਂ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਨੇ ਪਿੰਡ ਕੁੜੀ ਤੋਂ। ਪਿੰਡ ਕੁੜੀ ਦੇ ਵਿੱਚ ਅੱਜ ਇੱਕ ਵੱਡਾ ਮਾਮਲਾ ਸਾਹਮਣੇ ਆਇਆ, ਉਹ ਮਾਮਲਾ ਜਿਹੜਾ ਤੁਹਾਡੇ ਸਾਹਮਣੇ ਲਿਆ ਕੇ ਰੱਖ ਦਿੱਤਾ ਹੈ ਤੇ ਆਪਣੀ ਰਾਏ ਜਿਹੜੀ ਆ ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਜ਼ਰੂਰ ਦੱਸ ਦੇਣੀ ਹੈ। ਦੇਖਦੇ ਰਹੋ ਲੋਕਾਂ ਦੀ ਆਵਾਜ਼, ਲੋਕਾਂ ਦਾ ਚੱਲਣਾ ਤੁਹਾਡਾ ਖੁਦ ਦਾ GURUHARSAHAI LIVE।